ਨਾ ਮੇਰਾ ਨਾਮ ਸਾਰਿਤਾ ਹੈ।
ਵਾਸਤੇ ਤੁਸੀਂ ਇੱਥੇ ਹੋ?
ਮੇਰੇ ਬ੍ਰਦਰ ਨੇ ਸਤਾਰਾਂ ਤਰੀਕ ਨੂੰ ਸੁਸਾਈਡ ਕਮਿਟ ਕਰ ਲਿਆ ਜੀ। ਰਾਹੁਲ ਕੁਮਾਰ ਨਾਮ ਹੈ ਉਹਦਾ। ਸੰਗਵਾਣਾ ਬਸਤੀ, ਗਲੀ ਨੰਬਰ ਇੱਕ ਤੋਂ ਮੈਂ ਗੱਲ ਕਰ ਰਹੀ ਹਾਂ। ਮੇਰੇ ਫਾਦਰ ਸਾਹਿਬ ਵੀ ਆਲਰੇਡੀ ਹੈ ਨਹੀਂਗੇ। ਉਹਨਾਂ ਨੇ ਜਿਹੜਾ ਸੁਸਾਈਡ ਨੋਟ ਲਿਖਿਆ, ਉਹਦੇ ਵਿੱਚ ਪ੍ਰੋਪਰ ਉਹਨਾਂ ਨੇ ਮੈਂਸ਼ਨ ਕੀਤਾ ਹੋਇਆ ਰਿੰਕੂ ਗੁਪਤਾ, ਵਾਈਫ ਆਫ ਰਿਪੂ ਦਮਨ ਗੁਪਤਾ, ਦੋਨਾਂ ਦਾ ਨਾਮ ਉਹਨੇ ਮੈਂਸ਼ਨ ਕੀਤਾ, ਜਿਹੜੇ ਕਿ ਉਹਨੂੰ ਬਲੈਕਮੇਲ ਕਰਦੇ ਸੀ, ਉਹਨੂੰ ਤੰਗ ਪਰੇਸ਼ਾਨ ਕਰਦੇ ਸੀ। ਉਹਨਾਂ ਨੇ ਇਹਦੇ ਵਿੱਚ ਮੈਂਸ਼ਨ ਕੀਤਾ ਕਿ ਮੈਨੂੰ ਉਹਨੇ ਕਿਹਾ ਸੀਗਾ ਕਿ ਮੈਨੂੰ ਤੂੰ ਸਾਡੇ ਘਰੇ ਦੱਸ ਦੇ, ਇਸ ਬਹਾਨੇ ਮੇਰਾ ਘਰ ਵਾਲਾ ਮੈਨੂੰ ਕੱਢ ਦੂਗਾ, ਆਪਾਂ ਇਕੱਠੇ ਰਹਿ ਲਾਂਗੇ। ਠੀਕ ਹੈ, ਸਾਰੀ ਗੱਲਬਾਤ ਰਿਪੂ ਦਮਨ ਗੁਪਤਾ ਨੂੰ ਮੇਰੇ ਮੰਮਾ ਨੇ ਜਾ ਕੇ ਉਹਨਾਂ ਦੀ ਦੁਕਾਨ ਤੇ ਦੱਸੀ ਸੀ ਵੀ ਤੇਰੀ ਵਾਈਫ ਨੂੰ ਹਟਾ ਲਾ। ਸਾਰਾ ਕੁਝ ਹੋਣ ਦੇ ਬਾਵਜੂਦ ਉਹਨਾਂ ਨੇ ਝੂਠਾ ਕੇਸ ਪਾ ਕੇ ਮੇਰੇ ਬ੍ਰਦਰ ਨੂੰ ਫਸਾਤਾ। ਇੱਥੋਂ ਜਿਹੜੇ ਵੀ ਇੱਕ ਪੁਲਿਸ ਮੁਲਾਜ਼ਮ ਹੈ ਪੰਕਜ ਕੁਮਾਰ ਕਰਕੇ, ਉਹ ਮੇਰੇ ਭਰਾ ਨੂੰ ਧਮਕਾਉਂਦੇ ਸੀਗੇ, ਉਹਨੂੰ ਡਰਾਉਂਦੇ ਸੀਗੇ ਵੀ ਤੈਨੂੰ ਕੁੱਟਾਂਗੇ, ਤੈਨੂੰ ਫੜ ਲਾਂਗੇ। ਉਹਦੇ ਤੇ ਝੂਠਾ ਕੇਸ ਪਾਇਆ ਗਿਆ, ਜਿਸ ਦੇ ਤੋਂ ਪਰੇਸ਼ਾਨ ਹੁੰਦੇ ਹੋਏ ਉਹਨੇ ਫਾਹਾ ਲੈ ਲਿਆ। ਸੱਤ ਤੋਂ ਅੱਠ ਪੇਜਿਸ ਦਾ ਉਹਨੇ ਇੱਕ ਸੁਸਾਈਡ ਨੋਟ ਛੱਡਿਆ, ਜਿਹਦੇ ਵਿੱਚ ਜਿਹੜਾ ਕਿ ਸਾਡੇ ਕੋਲ ਮੌਜੂਦ ਹੈ ਇਸ ਟਾਈਮ ਤੇ, ਅਸੀਂ ਇਹਨਾਂ ਨੂੰ ਦਿੱਤਾ ਹੋਇਆ। ਅੱਜ ਪੂਰੇ ਅੱਠ ਦਿਨ ਹੋ ਚੁੱਕੇ ਹੈ, ਬਟ ਇਹਨਾਂ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ ਹੈਗੀ ਹੈ। ਸਾਡੇ ਅਕੋਰਡਿੰਗਲੀ ਉਹ ਸਵੇਰੇ ਸਵੇਰੇ ਜਦੋਂ ਮੇਰੇ ਬ੍ਰਦਰ ਦੀ ਡੈਥ ਹੋਈ ਇੱਥੇ ਆ ਗਈ ਸੀ। ਉਹ ਵਕੀਲ ਨੂੰ ਨਾਲ ਲੈ ਕੇ ਆਈ ਸੀ, ਘੰਟਾ ਇੱਥੇ ਬੈਠੀ, ਉਸ ਤੋਂ ਬਾਅਦ ਇਹਨਾਂ ਨੇ ਛੱਡਤੀ ਉਹਨੂੰ। ਅਸੀਂ ਉਸ ਦਿਨ ਦਾ ਇਹਨਾਂ ਦਾ ਵੇਟ ਕਰ ਰਹੇ ਹਾਂ ਵੀ ਸਾਨੂੰ ਕੁਝ ਦੱਸਿਆ ਜਾਵੇ ਮੇਰੇ ਬ੍ਰਦਰ ਦੇ ਰਿਲੇਟਡ ਇਹਨਾਂ ਨੇ ਕੁਝ ਕੀਤਾ ਕਿ ਨਹੀਂ। ਉਹਦੇ ਹਸਬੈਂਡ ਦੁਕਾਨ ਤੇ ਖੁਦ ਬੈਠੇ ਆ, ਜਦੋਂ ਕਿ ਸੁਸਾਈਡ ਨੋਟ 'ਚ ਉਹਦਾ ਨਾਮ ਲਿਖਿਆ ਹੋਇਆ ਹੈ। ਮੈਂ ਹਾਂਜੀ, ਉਹਦੇ ਹਸਬੈਂਡ ਦਾ ਵੀ ਨਾਮ ਲਿਖਿਆ ਹੋਇਆ ਉਹ ਸੁਸਾਈਡ ਨੋਟ ਉਹਦੇ 'ਚ ਦੋ ਬੰਦਿਆਂ ਦਾ ਨਾਮ ਹੈ, ਰਿੰਕੂ, ਹਾਂਜੀ, ਮੀਆਂ ਬੀਬੀ ਦਾ ਨਾਮ ਹੈ।
ਉਹਦੇ ਹਸਬੰਡ ਦਾ ਵੀ ਨਾਮ ਹੈ ਜੀ? ਕਿੰਨੇ ਬੰਦਿਆਂ ਦਾ ਨਾਮ ਹੈ? ਮੀਆਂ ਬੀਬੀ।
ਮੈਂ ਖੁਦ ਰਿਪੂ ਦਮਨ ਗੁਪਤਾ ਨੂੰ ਕੱਲ ਸ਼ਾਮ ਨੂੰ, ਪਰਸੋਂ ਸ਼ਾਮ ਨੂੰ ਉੱਥੇ ਦੇਖਿਆ ਬੈਠੇ ਹੋਏ, ਜਦੋਂ ਕਿ ਪੁਲਿਸ ਵਾਲਿਆਂ ਨੂੰ ਇਹ ਚੀਜ਼ ਪਤਾ ਹੋਣੀ ਚਾਹੀਦੀ ਹੈ। ਸਾਡੇ ਤੋਂ ਪੁੱਛਦੇ ਪਏ ਆ ਵੀ ਉਹਨਾਂ ਦਾ ਐਡਰੈਸ ਦੇ ਦਿਓ ਦੁਕਾਨ ਦਾ। ਐਡਰੈਸ ਇਹਨਾਂ ਨੂੰ ਮੈਂ ਦੱਸ ਰਹੀ ਹਾਂ ਵੀ ਉਹ ਕਿੱਥੇ ਬੈਠਦੇ ਉੱਠਦੇ ਹੈਗੇ ਆ। ਉਹਨਾਂ ਦੀ ਦੋ ਦੁਕਾਨਾਂ ਹੈ। ਹਾਲੇ ਤੱਕ ਵੀ ਇਹਨਾਂ ਨੇ ਸਾਡੇ ਤੋਂ ਸ਼ਾਮ ਤੱਕ ਦਾ ਟਾਈਮ ਲਿਆ ਹੈਗਾ, ਬਟ ਮੈਨੂੰ ਇਹਨਾਂ ਤੇ ਹਾਲੇ ਤੱਕ ਇਹ ਨਹੀਂ ਲੱਗਦਾ ਪਿਆ ਵੀ ਇਹ ਸ਼ਾਮ ਤੱਕ ਕੁਝ ਕਰ ਲੈਣਗੇ। ਅਸੀਂ
ਜੇ ਤੁਹਾਡੇ ਨਾ ਸ਼ਾਮ ਤੱਕ ਜੇ ਨਾ ਕੁਛ ਹੋਇਆ ਤਾਂ ਫਿਰ ਤੁਹਾਡੀ ਕੀ ਕਾਰਵਾਈ ਹੋਏਗੀ?
ਫਿਰ ਅਸੀਂ ਇੱਥੇ ਦੁਬਾਰਾ ਰੋਸ ਅਸੀਂ ਦੁਬਾਰਾ ਰੋਸ ਪ੍ਰਦਰਸ਼ਨ ਕਰਾਂਗੇ, ਹੋਰ ਇਕੱਠ ਇਕੱਠਾ ਕਰਾਂਗੇ ਇੱਥੇ। ਠੀਕ ਹੈ, ਹੋ ਸਕਦਾ ਸਾਨੂੰ ਧਰਨੇ ਤੇ ਬੈਠਣਾ ਪਵੇ। ਸਾਨੂੰ ਇਨਸਾਫ ਚਾਹੀਦਾ, ਮੇਰੇ ਭਰਾ ਨੂੰ ਇਨਸਾਫ ਚਾਹੀਦਾ। ਉਹ ਪ੍ਰੋਪਰ ਸਾਰਾ ਕੁਝ ਲਿਖ ਕੇ ਗਿਆ। ਸਾਡਾ ਕਹਿਣਾ ਇਹ ਹੈ ਕਿ ਜੇ ਉਹ ਜਨਾਨੀ ਨੂੰ ਇਹ ਪੁਲਿਸ ਵਾਲੇ ਇੱਕ ਜਨਾਨੀ ਨੂੰ ਨਹੀਂ ਫੜ ਸਕਦੇ, ਘੱਟੋ ਘੱਟ ਉਹਦੇ ਘਰ ਦੇ ਇੱਕ ਮੈਂਬਰ ਨੂੰ ਚੱਕ ਲੈਣ, ਜਿਹਦੇ ਕਰਕੇ ਉਹ ਪੇਸ਼ ਹੋਵੇ।
ਇਹ ਸਾਡੇ ਕੋਲ ਨਾ ਇੱਕ ਮੁਕੱਦਮਾ ਦਰਜ ਹੋਇਆ ਇੱਕ ਸੌ ਬਾਰਾਂ ਨੰਬਰ, ਇੱਕ ਸੌ ਬਾਰਾਂ ਬਟਾ ਪੱਚੀ, ਉਹ ਰਿੰਕੂ ਗੁਪਤਾ ਲੇਡੀਜ਼ ਹੈ ਕਿ ਉਹਦੇ ਖਿਲਾਫ ਹੋਇਆ ਹੈਗਾ। ਉਹਦੇ ਵਾਰਸਾਂ ਨੇ ਦਰਜ ਕਰਾਇਆ ਵੀ ਰਿੰਕੂ ਗੁਪਤਾ ਜਿਹੜੀ ਹੈ ਇਹਨੂੰ ਪਰੇਸ਼ਾਨ ਕਰਦੀ ਸੀਗੀ ਸਾਡੇ ਲੜਕੇ ਨੂੰ, ਰਾਹੁਲ ਨੂੰ। ਉਹਦਾ ਨਾਮ ਮਰਨ ਵਾਲੇ ਦਾ ਨਾਮ ਰਾਹੁਲ ਸੀਗਾ। ਰਾਹੁਲ ਨੇ ਇੱਕ ਸੁਸਾਈਡ ਨੋਟ ਲਿਖਿਆ ਸੀਗਾ, ਉਹ 'ਚ ਆਪਦੀ ਜਦੋਂ ਜਦੋਂ ਜਿਵੇਂ ਇਹਨਾਂ ਦੇ ਰਿਲੇਸ਼ਨ ਹੋਏ, ਉਹ ਸਾਰੀ ਕਹਾਣੀ ਉਹ 'ਚ ਲਿਖੀ ਹੈਗੀ। ਉਹਦੇ ਸੰਬੰਧ 'ਚ ਅਸੀਂ ਮੁਕੱਦਮਾ ਦਰਜ ਕਰ ਲਿਆ ਰਿੰਕੂ ਗੁਪਤਾ ਦੇ ਖਿਲਾਫ ਔਰ ਅਸੀਂ ਉਹਦੇ ਖਿਲਾਫ ਜਿਹੜਾ ਮੁਕੱਦਮਾ ਦਰਜ ਕਰਨ ਤੋਂ ਬਾਅਦ ਰੇਡਾਂ ਵੀ ਕੀਤੀਆਂ ਗਈਆਂ ਉਹ, ਪਰ ਫਿਲਹਾਲ ਉਹ ਹਜੇ ਘਰੋਂ ਟਲੀ ਹੋਈ ਹੈ। ਜਦੋਂ ਕਿਸੇ ਦੇ ਦੇਖੋ ਮੁਕੱਦਮਾ ਦਰਜ ਹੋ ਜਾਏ ਤਾਂ ਇੱਕ ਵਾਰੀ ਉਹ ਟਲਦਾ ਹੈ ਘਰੋਂ। ਅਸੀਂ ਉਹਨੂੰ ਲਗਾਤਾਰ ਤੇ ਰੇਡਾਂ ਕਰ ਰਹੇ ਹੈਗੇ, ਮਤਲਬ ਵਿਸ਼ਵਾਸ ਦਿਵਾਉਂਦੇ ਵੀ ਫਿਰ ਜਲਦੀ ਗ੍ਰਿਫਤਾਰ ਕਰ ਲਾਂਗੇ।
ਇਹ ਅੱਜੇ ਮਹੱਲੇ ਵਾਲੇ ਇਕੱਠੇ ਹੋ ਕੇ ਆਏ ਹੈ ਉਸੇ ਕੇਸ 'ਚ?
ਹਾਂਜੀ ਹਾਂ, ਮਹੱਲੇ ਵਾਲੇ ਵੀ ਇਹੀ ਆਏ ਆ ਵੀ ਇਹਦੀ ਗ੍ਰਿਫਤਾਰੀ ਕਰੋ। ਅਸੀਂ ਵੀ ਲੱਗੇ ਹੋਏ ਹਾਂ, ਗ੍ਰਿਫਤਾਰੀ ਕਰ ਰਹੇ ਹਾਂ, ਜਲਦੀ ਜਲਦੀ ਅਸੀਂ ਛਾਪੇਮਾਰੀ ਕਰ ਰਹੇ ਹਾਂ, ਕੋਸ਼ਿਸ਼ ਕਰਾਂਗੇ ਜਲਦੀ ਫੜ ਲਾਂਗੇ।
ਸੁਸਾਈਡ 'ਚ ਕਿੰਨੇ ਬੰਦੇ ਦਾ ਨਾਮ ਹੈ ਸਰ?
ਸੁਸਾਈਡ 'ਚ ਇਹਦਾ ਇੱਕ ਇੱਕ ਇਹਦੇ ਘਰ ਵਾਲੇ ਦਾ ਨਾਂ ਲਿਖਿਆ ਪਰ ਉਹਨੇ ਵੀ ਫਲਾਨਾ ਸਿੰਘ, ਪਰ ਉਹਦੇ ਖਿਲਾਫ ਐਲੀਗੇਸ਼ਨ ਕੋਈ ਨਹੀਂ ਲਾਇਆ। ਤੇ ਜਿਹੜਾ ਇਹਨਾਂ ਨੇ ਬਿਆਨ ਲਿਖਾਇਆ ਹੈਗਾ ਇਹਦੇ ਪਰਿਵਾਰਕ ਮੈਂਬਰਾਂ ਨੇ, ਉਹ ਵੀ ਇਕੱਲੇ ਮਤਲਬ ਲ- ਰਿੰਕੂ ਗੁਪਤਾ ਦੇ ਖਿਲਾਫ ਹੀ ਲਿਖਾਇਆ, ਉਹਦੇ ਘਰ ਵਾਲੇ ਦੇ ਖਿਲਾਫ ਨਹੀਂ ਲਿਖਾਇਆ। ਐਫ ਆਈ ਆਰ ਜਿਹੜੀ ਰਿੰਕੂ ਗੁਪਤਾ ਦੇ ਖਿਲਾਫ ਹੀ ਹੈ।
ਇਹਨਾਂ ਦਾ ਕਹਿਣਾ ਵੀ ਉਹਦੇ ਘਰ ਵਾਲੇ ਦਾ ਵੀ ਨਾਮ ਸੁਸਾਈਡ ਨੋਟ ਦੇ ਵਿੱਚ ਹੈ।
ਦੇਖੋ, ਸੁਸਾਈਡ ਨੋਟ ਜਿਹੜਾ ਉਹ ਉਹਦਾ ਐਲੀਗੇਸ਼ਨ ਕੋਈ ਨਹੀਂ ਉਹਦੇ ਖਿਲਾਫ ਵੀ ਇਸ ਤੋਂ ਵੀ ਤੰਗ ਆਇਆ।
ਅੱਜ ਤਾਂ
ਜੇ ਉਹ ਤਫਤੀਸ਼ ਚ ਬਾਚ ਲਾਂਗੇ, ਜੇ ਉਹਦਾ ਕੋਈ ਆਉਂਦਾ ਹੋਊਗਾ ਉਹਦੇ ਵਿੱਚ
ਔਰ ਸ਼ਾਮ ਨੂੰ ਸੱਤ ਅੱਠ ਵਜੇ ਅਸੀਂ ਬਹੁਤ ਵੱਡੀ ਗਿਣਤੀ ਦੇ ਵਿੱਚ ਇਕੱਠੇ ਹੋ ਕੇ ਉਰੇ ਹੀ ਆਵਾਂਗੇ ਔਰ ਬਾਹਰ ਗੇਟ ਤੇ ਜਦ ਤੱਕ ਨਹੀਂ ਫੜਦੇ ਉੱਥੇ ਹੀ ਬੈਠੇ ਰਹਾਂਗੇ।
ਦੇਖੋ, ਵਿਸ਼- ਆਸ਼ਵਾਸਨ ਅਸੀਂ ਇਹੀ ਦਿਖਾਉਂਦੇ ਅਹ ਦੇਣਾ ਚਾਹੁੰਦੇ ਹਾਂ ਵੀ ਇਸ ਨੂੰ ਅਸੀਂ ਜਲਦੀ ਗ੍ਰਿਫਤਾਰ ਕਰ ਲਾਂਗੇ ਤੇ ਅਸੀਂ ਸਾਰੇ ਪਾਸਿਆਂ ਤੋਂ ਤਫਤੀਸ਼ ਵੀ ਕਰਾਂਗੇ ਵੀ ਇਹਦਾ ਕਿੰਨਾ ਕੀ ਹੈ, ਕਿਵੇਂ ਹੈਗਾ, ਕੀ ਕਸੂਰ ਹੈ, ਕਿਹਦਾ ਨਹੀਂ।
ਪੁੱਛੋ ਜੇ ਸਾਨੂੰ ਜੋ ਮਰਜ਼ੀ ਹੋ ਜੇ। ਹੈਂ, ਅੱਠ ਦਿਨ ਹੋ ਗਏ ਇੰਸਪੈਕਟਰ ਸਾਹਿਬ, ਕਮਾਲ ਹੀ ਹੋ ਗਏ ਇਹ ਗੱਲਾਂ।
ਉਹ ਇਨਵੈਸਟੀਗੇਸ਼ਨ ਦਾ ਪਾਰਟ ਹੈ। ਗ੍ਰਿਫਤਾਰ ਜਲਦੀ ਕਰ ਲਾਂਗੇ।